ਦੋਸਤੋ, ਬਹੁਤ ਹੀ ਜ਼ਿਆਦਾ ਠੰਡੀ ਸੀਲ ਤੇ ਸੀਲ ਸ਼ਰੀਫ ਝੋਟੀ ਵਿਕਾਊ ਆ ਗਈ, ਬਿਲਕੁਲ ਤਾਜ਼ੀ ਸੂਈ ਹੈਗੀ। ਫੇਸ ਬਹੁਤ ਸੋਹਣਾ, ਸਿੰਗਾਂ ਦੀ ਕੁੰਡੀ ਹੈਗੀ, ਬਾਡੀ ਬਣਤਰ ਬਹੁਤ ਚੰਗੀ ਆ, ਥਣ ਬਹੁਤ ਚੰਗੇ ਹੈਗੇ, ਕੱਦ ਕਾਠ ਵੀ ਚੰਗਾ, ਚੰਗੀ ਸੰਭੀ ਪਲੀ ਆ। ਤੇ ਪਸ਼ੂ ਸੂ ਕੇ ਕੇਰਾਂ ਸੂਆ ਜਾਂ ਮੰਨ ਜਾਂਦਾ ਗਾ, ਪਰ ਇਹਨੂੰ ਇਦਾਂ ਦਾ ਕੋਈ ਚੱਕਰ ਨਹੀਂ ਗਾ। ਐਨ ਪਈ ਆ ਸਾਰੇ ਪੱਖਾਂ ਤੋਂ ਪੂਰੀ ਵਧੀਆ, ਚੰਗੀ ਬਾਡੀ ਬਣਤਰ ਦੀ ਹੈਗੀ, ਸਾਰੇ ਪੱਖਾਂ ਤੋਂ ਸੋਹਣੀ ਹੈ, ਸਾਫ ਸੁਥਰੀ ਹੈਗੀ। ਤਸੱਲੀ ਅੱਗੇ ਤੁਸੀਂ ਕਰਨੀ ਹੈ। ਬੱਚਾ ਕੱਟਾ ਦਿੱਤਾ, ਰੇਟ ਫੋਨ ਤੇ ਆ, ਆਪਦੀ ਫੁੱਲ ਤਸੱਲੀ ਕਰਕੇ ਤੁਸੀਂ ਖਰੀਦ ਸਕਦੇ ਹੋ। ਪਿੰਡ ਆਦਮਪੁਰਾ, ਤਹਿਸੀਲ ਰਾਮਪੁਰਾ ਫੂਲ ਤੇ ਜ਼ਿਲ੍ਹਾ ਇਹਨੂੰ ਬਠਿੰਡਾ ਪੈ ਜਾਂਦਾ। ਜਿਹਨੇ ਘਰੇ ਰੱਖਣੀ ਆ, ਘਰੇ ਰੱਖਣ ਲਈ ਬਹੁਤ ਵਧੀਆ ਹੈਗੀ। 10 ਲੀਟਰ ਦੁੱਧ ਤਾਂ ਦੇ ਦੂਗੀ, 10 ਤੋਂ ਵੱਧ ਵੀ ਦੇ ਸਕਦੀ ਹੈ, ਬਾਕੀ ਤੁਹਾਡੀ ਸਮਝ ਆ। ਮਾਂ ਦਾ ਪਹਿਲੇ ਸੂਏ ਰਿਕਾਰਡ ਬਾਈ ਕਹਿੰਦੇ ਵੀ 12 ਲੀਟਰ ਦਾ ਸੀਗਾ। ਤੇ ਤਸੱਲੀ ਅੱਗੇ ਤੁਸੀਂ ਕਰਨੀ ਆ। ਧੰਨਵਾਦ।